ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਸ਼ਰਟ ਦੀ ਕਟਿੰਗ ਦੱਸਦੇ ਹਾਂ। ਆਹ ਸ਼ਰਟ ਦਾ ਮੇਜ਼ਰਮੈਂਟ ਆ, ਬਿਆਲੀ ਇੰਚ ਲੈਂਥ ਆ ਤੇ ਘੇਰਾ ਹੈਗਾ ਉੱਨੀ ਇੰਚ। ਬਾਕੀ ਇਹ ਨੀਚੇ ਸਾਰਾ ਲਿਖਿਆ ਹੋਇਆ ਹੈਗਾ। ਚਲੋ ਆਪਾਂ ਸਟਾਰਟ ਕਰਦੇ ਹਾਂ ਕਟਿੰਗ। ਦੇਖੋ, ਜਿਵੇਂ ਕਿ ਆਪਾਂ ਇੱਥੋਂ ਤੋਂ ਲੈਣਾ ਸਾਢੇ ਛੇ ਇੰਚ ਤੇ ਨਿਸ਼ਾਨ ਲਗਾ ਲਿਆ। ਇੱਧਰਲੀ ਸਾਈਡ ਤੋਂ ਵੀ ਸਾਢੇ ਛੇ ਇੰਚ ਤੇ ਲਗਾਉਣਾ ਗਾ ਮੋਢੇ ਦਾ। ਫਿਰ ਆਪਾਂ ਨੂੰ ਸਕੇਲ ਨਾਲ ਇੱਦਾਂ ਮਿਲਾ ਲਓ। ਠੀਕ ਹੈ ਨਾ? ਆਹ ਵਾਲਾ ਆਪਾਂ ਹੁਣ ਇਹ ਫਰੰਟ ਦੇ ਹਿਸਾਬ ਨਾਲ ਕਟਿੰਗ ਕਰਨੀ ਆ, ਨਾ ਕਿ ਆਪਾਂ ਤੀਰੇ ਦੇ। ਇਹਨਾਂ ਦਾ ਫਰੰਟ ਹੈਗਾ ਗਾ ਸਾਢੇ ਬਾਰਾਂ ਇੰਚ, ਸਾਢੇ ਬਾਰਾਂ ਦਾ ਹਾਫ ਆ ਗਿਆ ਸਵਾ ਛੇ। ਇਹ 'ਚ ਸਿਲਾਈ ਦਾ ਕੋਈ ਵੀ ਮਾਰਜਨ ਨਹੀਂ ਰੱਖਣਾ, ਉਨਾ ਹੀ ਲੈਣਾ ਆਪਾਂ, ਸਵਾ ਛੇ ਹੀ ਲੈਣਾ ਗਾ। ਸਵਾ ਛੇ 'ਤੇ ਆਪਾਂ ਨਿਸ਼ਾਨ ਲਗਾ ਲਏ। ਫਿਰ ਇਸ ਨੂੰ ਫਿਰ ਸਕੇਲ ਨਾਲ ਇੱਦਾਂ ਮਿਲਾ ਲਓ। ਉਸ ਤੋਂ ਬਾਅਦ ਇਹਨਾਂ ਦੇ ਆਪਾਂ ਪਲੇਟ ਡਾਟ ਲਾਉਣੇ ਆ। ਪਲੇਟ ਡਾਟ ਹੈਗੇ ਨੇ ਦਸ ਇੰਚ ਤੇ। ਅੱਧਾ ਇੰਚ ਸਿਲਾਈ ਦਾ ਮਾਰਜਨ ਲੈ ਕੇ ਸਾਢੇ ਦਸ ਇੰਚ ਤੇ ਪਲੇਟਾਂ ਦਾ ਨਿਸ਼ਾਨ ਲਗਾਉਣਾ ਗਾ। ਸਾਢੇ ਦਸ ਤੇ ਇੱਧਰੋਂ, ਸਾਢੇ ਦਸ ਤੇ ਹੀ ਇੱਧਰਲੀ ਸਾਈਡ ਤੋਂ। ਫਿਰ ਫਿਰ ਇਹਨੂੰ ਸਕੇਲ ਨਾਲ ਐਵੇਂ ਮਿਲਾ ਲਓ। ਇਹਦੇ ਨਾਲ ਤੁਹਾਡੀ ਕਟਿੰਗ ਜਿਹੜੀ ਬਹੁਤ ਸੌਖੀ ਤੇ ਬਿਲਕੁਲ ਚੰਗੀ ਸਹੀ ਸਹੀ ਤਰੀਕੇ ਨਾਲ ਹੋਊਗੀ। ਪਲੇਟਾਂ ਪਾਉਣੀਆਂ ਨੇ ਆਪਾਂ ਸੱਤ ਇੰਚ ਤੇ। ਫਿਰ ਸੱਤ ਇੰਚ ਦਾ ਨਿਸ਼ਾਨ ਲਗਾ ਲਓ ਇੱਥੋਂ ਤੇ ਆਹ ਵਾਲੀ ਜਗ੍ਹਾ ਤੋਂ। ਠੀਕ ਹੈ, ਫਿਰ ਐਵੇਂ ਸਕੇਲ ਨਾਲ ਫਿਰ ਇਹਨਾਂ ਨੂੰ ਮਿਲਾਓ। ਹੁਣ ਆਪਾਂ ਲੈਣੀ ਹੈ ਸਾਈਡ ਸਿਲਾਈ। ਸਾਈਡ ਸਿਲਾਈ ਹੈਗੀ ਹੈ ਸਾਢੇ ਪੰਦਰਾਂ। ਅੱਧਾ ਇੰਚ ਦਾ ਉੱਪਰ ਸਿਲਾਈ ਦਾ ਮਾਰਜਨ ਆਊਗਾ ਤੇ ਅੱਧਾ ਇੰਚ ਆਊਗਾ ਆਪਣਾ ਪਲੇਟ ਦੇ ਵਿੱਚ। ਇਹ ਆਪਾਂ ਲੈਣੀ ਆ ਸਾਢੇ ਸੋਲਾਂ ਇੰਚ। ਜਿਹੜੀ ਆ ਤਿਰਛੀ ਪਲੇਟ ਆਉਂਦੀ ਹੈ, ਅੱਧਾ ਇੰਚ ਇਹ ਉਹਦੇ ਵਿੱਚ ਆਉਂਦਾ ਵਾ, ਅੱਧਾ ਇੰਚ ਆਊਗਾ ਉੱਪਰੋਂ ਮੋਢੇ ਕੋਲੋਂ ਜਿਹੜਾ ਸਿਲਾਈ ਦੇ ਵਿੱਚ ਆਉਂਦਾ ਵਾ। ਫਿਰ ਇਹਨੂੰ ਆਪਾਂ ਸਿਲਾਈ ਐਵੇਂ ਮੈਚ ਕਰੋ। ਹੁਣ ਆਪਾਂ ਮੋਢੇ ਕੋਲੋਂ ਇਹਦਾ ਨਿਸ਼ਾਨ ਲਗਾਉਣਾ ਡੇਢ ਇੰਚ ਤੇ, ਡੇਢ ਇੰਚ ਤੇ ਇੱਥੋਂ, ਡੇਢ ਇੰਚ ਤੇ ਇੱਧਰੋਂ, ਤੇ ਇਹਨੂੰ ਆਪਾਂ ਇੱਦਾਂ ਗਲਾਈ ਦੀ ਸ਼ੇਪ ਪਾਉਣੀ ਹੈ। ਤੇ ਇਹਨਾਂ ਦੀ ਚੈਸਟ ਹੈਗੀ ਆ ਸਾਢੇ ਅਠਾਰਾਂ ਇੰਚ। ਅੱਧਾ ਇੰਚ ਆਪਾਂ ਪਲੇਟ ਦਾ ਲਵਾਂਗੇ, ਸਾਢੇ ਅਠਾਰਾਂ, ਸਵਾ ਨੌ, ਪੌਣੇ ਦਸ ਇੰਚ ਆਪਾਂ ਲੈ ਕੇ ਇੱਥੋਂ ਐਵੇਂ ਨਿਸ਼ਾਨ ਲਾ ਲੈਣਾ। ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਇਹਨੂੰ ਐਵੇਂ ਤਿਰਛਾ ਮਿਲਾ ਲਓ।
ਇਹਦੇ ਨਾਲ ਐਵੇਂ ਉੱਪਰ ਤੱਕ, ਠੀਕ ਹੈ। ਇੱਥੇ ਆਪਾਂ ਐਵੇਂ ਨਾ, ਜੇ ਤਾਂ ਆਪਣਾ ਗਲਾ ਡੀਪ ਆ ਤਾਂ ਜ਼ਿਆਦਾ ਡੂੰਘਾਈ ਨਾਲ ਪਾਉਣੀ ਹੈ, ਜੇ ਆਪਣਾ ਗਲਾ ਸਿੰਪਲ ਆ ਤਾਂ ਹਲਕੀ ਜਿਹੀ ਕਾਟ ਪਾਉਣੀ ਹੈ ਆਪਾਂ ਇੱਦਾਂ, ਠੀਕ ਹੈ ਨਾ ਜੀ। ਉਸ ਤੋਂ ਅੱਗੇ ਪਲੇਟਾਂ ਦੇ ਲਾਉਣੇ ਆਪਾਂ ਸਵਾ ਤਿੰਨ 'ਤੇ, ਕਿਉਂਕਿ ਇਹ ਕਾਫੀ ਪਤਲੇ ਨੇ, ਇਸ ਲਈ ਸਵਾ ਤਿੰਨ 'ਤੇ ਬਹੁਤ ਆ ਇਹਨਾਂ ਦਾ। ਆਹ ਵਾਲੀ ਪਲੇਟ ਦਾ ਆਪਾਂ ਇੱਥੋਂ ਮੋਢੇ ਕੋਲੋਂ ਰੱਖ ਕੇ ਨੀਚੇ ਤੱਕ ਪੰਜ ਇੰਚ ਇੱਕ ਪੁਆਇੰਟ ਇਹਦਾ ਹਾਫ ਕਰ ਲੈਣਾ ਆਪਾਂ। ਇੱਥੋਂ ਢਾਈ ਬਣ ਗਿਆ, ਢਾਈ ਤੋਂ ਥੋੜ੍ਹਾ ਜਿਹਾ ਹਲਕਾ ਜਿਹਾ ਉੱਪਰ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਇੱਥੋਂ ਆਪਾਂ ਦੋ ਇੰਚ 'ਤੇ ਦੋ ਇੰਚ ਪਿੱਛੇ ਹਟ ਕੇ ਅਤੇ ਨੀਚੇ ਆਪਾਂ ਇੱਥੋਂ ਸੱਤ ਇੰਚ 'ਤੇ ਸਾਢੇ ਤਿੰਨ ਇੰਚ ਦਾ ਸਾਢੇ ਤਿੰਨ ਇੰਚ 'ਤੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਐਵੇਂ ਸਕੇਲ ਨਾਲ ਮਿਲਾ ਦੇਣਾ, ਠੀਕ ਹੈ ਜੀ। ਅਤੇ ਉੱਪਰ ਵੀ ਆਪਾਂ ਐਵੇਂ ਤਿਰਛਾ ਮਿਲਾ ਦੇਣਾ ਇਹਨੂੰ, ਠੀਕ ਹੈ ਜੀ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾਉਣਾ ਗਾ। ਇਹਨਾਂ ਦੀ ਹਿੱਪ ਹੈਗੀ ਆ ਉੱਨੀ ਇੰਚ, ਉੱਨੀ ਇੰਚ ਦਾ ਹਾਫ ਹੈਗਾ ਗਾ ਸਾਢੇ ਨੌ ਇੰਚ, ਸਾਢੇ ਨੌ ਇੰਚ 'ਤੇ ਆਪਾਂ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਸਕੇਲ ਦੇ ਨਾਲ ਹੀ ਇੱਦਾਂ ਮਿਲਾ ਲੈਣਾ, ਠੀਕ ਹੈ ਜੀ। ਅਤੇ ਫਿਰ ਆਪਾਂ ਇਹਨੂੰ ਇਹਦੇ ਆਹ ਵਾਲੇ ਸਾਰੇ ਨਿਸ਼ਾਨਾਂ 'ਤੇ ਆਪਾਂ ਨਾ ਟੱਕ ਲਗਾਉਣੇ ਆਗੇ, ਕਿਉਂਕਿ ਜਦੋਂ ਆਪਾਂ ਸਟਿਚਿੰਗ ਕਰਕੇ ਆਪਾਂ ਇਹਦੀ ਸਾਈਡ ਫਿਟਿੰਗ ਵਾਲੀ ਸਿਲਾਈ ਲਾਵਾਂਗੇ, ਫਿਰ ਆਪਣੇ ਬੈਕ ਪੀਸ, ਕਿਉਂਕਿ ਆਪਣਾ ਅੱਧਾ ਇੰਚ ਬੈਕ ਪੀਸ ਜਿਹੜਾ ਆਪਣਾ ਅੱਧਾ ਇੰਚ ਵੱਧ ਆ, ਇਸ ਲਈ ਫਿਰ ਆਪਾਂ ਨੂੰ ਇਹ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ, ਕਿਉਂਕਿ ਐਵੇਂ ਅੱਗੇ ਆਊਗਾ ਨਾ, ਉਹਦੇ ਕਰਕੇ ਵੀ ਫਿਰ ਆਪਾਂ ਟੱਕ ਨਾਲ ਟੱਕ ਮਿਲਾ ਕੇ ਨਿਸ਼ਾਨ ਆਪਾਂ ਸਿਲਾਈ ਲਾਵਾਂਗੇ ਫਿਟਿੰਗ ਦੀ ਇਹਦੀ। ਨੀਚਿਓਂ ਲਾਉਣ ਲੱਗਾਂਗੇ ਆਪਾਂ ਇਹ ਚਾਕ ਕੋਲੋਂ ਨਿਸ਼ਾਨ ਸਿਲਾਈ ਇਹਦੀ ਇੱਥੋਂ, ਇਹਦਾ ਟੱਕ ਨਾਲ ਟੱਕ ਮੈਚ ਕਰਕੇ। ਹੁਣ ਦੇਖੋ ਆਪਾਂ ਕਟਿੰਗ ਕਰਤੀ ਇਹਦੀ, ਇੱਥੋਂ ਇਹਦੀ ਆਪਾਂ ਐਵੇਂ ਕਾਟ ਪਾਤੀ ਮੋਢੇ ਦੀ, ਠੀਕ ਹੈ। ਤੇ ਫਿਰ ਆ ਅਗਲੀ ਕਾਟ ਪਾ। ਇਸ ਤੋਂ ਬਾਅਦ ਆਪਾਂ ਨੂੰ ਬਾਂਹ ਬੂੰਹ ਦੀ ਕੋਈ ਵੀ ਇੱਥੇ ਮੋਢੇ ਦੀ ਕਾਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਆਪਣੀ ਸ਼ਰਟ ਬਿਲਕੁਲ ਓਕੇ ਬਣੂਗੀ, ਠੀਕ ਹੈ ਨਾ ਜੀ। ਐਵੇਂ ਤੇ ਆਹ ਵਾਲੀ ਜਗ੍ਹਾ 'ਤੇ ਵੀ ਐਵੇਂ ਟੱਕ ਲਗਾ, ਠੀਕ ਹੈ ਜੀ। ਫਿਰ ਆਪਾਂ ਇਹਨੂੰ ਪੈਨ ਨਾਲ ਇੱਥੇ ਨਿਸ਼ਾਨ ਲਗਾ ਲਾਂਗੇ ਚੰਗੀ ਤਰ੍ਹਾਂ।
ਜਿਹੜੇ ਕਿ ਆਪਣੇ ਨਿਸ਼ਾਨ ਨੀਚੇ ਚਲੇ ਜਾਣ। ਜਿਹੜੇ ਕਾਟਨ ਦੇ ਸੂਟ ਨੇ ਹਲਕੇ ਆਪਣੇ ਘਰੇ ਪਾਉਣ ਵਾਲੇ, ਤਾਂ ਕੋਈ ਵੀ ਭੈਣ ਘਰੇ ਸਿਲਾਈ ਕਰਕੇ ਪਾ ਸਕਦੀ ਹੈ। ਜ਼ਰੂਰੀ ਨਹੀਂ ਕਿ ਆਪਾਂ ਨੂੰ ਸਟਿਚਿੰਗ ਦੇਣ ਦੀ ਲੋੜ ਆ। ਤੁਸੀਂ ਵੀਡੀਓ ਨੂੰ ਦੇਖ ਕੇ ਸੂਟ ਕੱਟ ਲਓ ਆਪਦਾ, ਠੀਕ ਹੈ ਨਾ? ਅਤੇ ਆਪਦੇ ਹਲਕੇ ਹਲਕੇ ਗਰਮੀਆਂ ਵਾਲੇ ਸੂਟ ਖੁਦ ਬਣਾ ਕੇ ਪਾਵੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.